ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖਾਂ, ਹਜੇ ਰਿੰਪੀ ਉੱਠੀ ਨਹੀਂ ਹੈਗੀ, ਦੇਖਦੀ ਆ। ਬਹੁਤ ਟਾਈਮ ਹੋ ਗਿਆ, ਅੱਜ ਉੱਠੀ ਹੋਈ ਨਹੀਂ। ਰਿੰਪੀ ਉੱਠ, ਸੁੱਤੀ ਪਈ ਆ, ਦਿਨ ਗੋਡੇ ਗੋਡੇ ਚੜ੍ਹਿਆ, ਦੇਖ ਧੁੱਪ ਕਿੰਨੀ ਨਿਕਲੀ, ਉਹ ਹਜੇ ਤੱਕ ਪਈ ਆ। ਉੱਠ, ਉੱਠ ਕੇ ਨਾ।
ਕੀ ਪ੍ਰੋਬਲਮ ਆ ਤੁਹਾਨੂੰ? ਸੌ ਲੈਣ ਦਿਓ ਮੈਨੂੰ।
ਉੱਠ ਕੇ ਨਹਾ ਧੋ, ਰੱਬ ਦਾ ਨਾਂ ਲੈ ਲਾ, ਕੰਮ ਨਹੀਂ ਕਰਨਾ?
ਮੈਨੂੰ ਨੀਂਦ ਆਉਂਦੀ ਹੈ, ਮੈਂ ਸੌਣਾ ਹੈ।
ਉੱਠ ਜਾ, ਇਹੀ ਉਮਰ ਆ ਤੁਹਾਡੇ ਕੰਮ ਕੁਮ ਕਰਨ ਦੀ। ਅੱਛਾ, ਟਾਈਮ ਨਾ ਖਰਾਬ ਕਰਿਆ ਕਰੋ।
ਮੈਂ ਸੌਣਾ ਬਸ, ਮੈਨੂੰ ਸੌ ਲੈਣ ਦਿਓ।
ਤੁਹਾਨੂੰ ਤਾਂ ਕਹਿਣ ਦਾ ਕੋਈ ਫਾਇਦਾ ਨਹੀਂ ਹੈਗਾ, ਪਈ ਰਹਿ। ਤੁਹਾਨੂੰ ਕਹਿਣ ਦਾ ਕੀ ਫਾਇਦਾ ਆ, ਤੁਹਾਨੂੰ ਤਾਂ ਨੀਂਦਾਂ ਪਿਆਰੀਆਂ ਆ। ਦੇਖਾਂ, ਰਿੰਪੀ ਉੱਠੀ ਨਹੀਂ ਅਜੇ ਤੱਕ, ਕਿੰਨਾ ਟਾਈਮ ਹੋ ਗਿਆ। ਲੈ ਦੇਖ ਕਿੱਡੀ ਸੋਹਣੀ ਤਿਆਰ ਹੋਈ ਆ। ਏਦਾਂ ਤਿਆਰ ਤਿਉਰ ਹੋ ਕੇ ਰਿਹਾ ਕਰ। ਅੱਛਾ, ਸੋਹਣੀ ਲੱਗਦੀ ਆ।
ਹਾਂਜੀ।
ਰਿੰਪੀ, ਬਾਹਰ ਦੇਖੀ ਪੁੱਤ, ਦਰਵਾਜ਼ਾ ਖੜਕਦਾ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ?
ਲੈ ਇੱਧਰ ਤਾਂ ਭੈਣ ਆਈ ਆ।
ਹੋਰ ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਸੁਣਾ, ਕਿੱਦਾਂ?
ਠੀਕ ਹੈ, ਆਪਣੀ ਸੁਣਾਓ।
ਮੈਂ ਠੀਕ ਆ। ਆ ਜਾ, ਬੈਠੋ।
ਬੈਠੋ ਬੈਠੋ।
ਆ ਜਾ।
ਹੋਰ ਸੁਣਾਓ?
ਠੀਕ ਆ, ਤੁਸੀਂ ਸੁਣਾਓ?
ਬਸ ਵਧੀਆ।
ਵਧੀਆ ਹੀ ਚਾਹੀਦਾ ਆ। ਅੱਜ ਕਿੱਦਾਂ ਦਿਲ ਕਰਿਆ ਆ ਆਉਣ ਨੂੰ?
ਬਸ ਬੈਠੀ ਸੀ, ਦਿਲ ਕਰਿਆ, ਮੈਂ ਕਿਹਾ ਮੈਂ ਵੀ ਦੋ ਦਿਨ ਭੈਣ ਕੋਲ ਆਵਾਂ।
ਚੱਲ ਸ਼ੁਕਰ ਹੈ, ਤੇਰਾ ਵੀ ਕਿਤੇ ਦਿਲ ਕੀਤਾ ਆਉਣ ਨੂੰ।
ਹੋਰ ਹੋਰ ਤੁਸੀਂ ਸੁਣਾਓ, ਸਭ ਠੀਕ ਆ?
ਹਾਂ। ਹਾਂ, ਸਭ ਠੀਕ ਆ।
ਚੱਲ ਸ਼ੁਕਰ ਆ।
ਹਾਂ ਹਾਂ।
ਮੇਰਾ ਤੇ ਬੜਾ ਹੀ ਦਿਲ ਕਰਦਾ ਪਿਆ ਸੀ ਵੀ ਮੈਂ ਭੈਣ ਕੋਲ ਜਾਣਾ ਮਿਲਣ, ਤੇ ਮੈਨੂੰ ਕਹਿੰਦੇ ਜਾ ਆ, ਮੈਂ ਕਿਹਾ ਚਲੋ ਦੋ ਦਿਨ ਲਾ ਆਉਂਦੀ ਆ।
ਹਾਂ, ਨਹੀਂ, ਸ਼ੁਕਰ ਹੈ, ਸ਼ੁਕਰ ਹੈ, ਬਹੁਤ ਚੰਗਾ ਲੱਗਿਆ ਮੈਨੂੰ।
ਹਾਂ।
ਰਿੰਪੀ, ਪਾਣੀ ਲੈ ਆ ਬੇਟਾ। ਆ ਲੈ ਲਓ, ਪਾਣੀ ਪੀ ਲਓ।
ਹੋਰ ਸਭ ਠੀਕ ਠਾਕ?
ਹਾਂਜੀ, ਤੁਸੀਂ ਦੱਸੋ?
ਬਸ ਸਾਰੇ ਠੀਕ ਹੈ। ਤੁਸੀਂ ਸੁਣਾਓ, ਘਰ ਸਭ ਵਧੀਆ?
ਹਾਂ ਹਾਂ, ਸਭ ਠੀਕ ਹੈ।
ਚਲ ਸ਼ੁਕਰ ਹੈ ਮਹਾਰਾਜ ਦਾ। ਮੈਂ ਤਾਂ ਗੱਡੀ ਖੜੀ ਹੈ, ਜੱਗੀ ਲੈ ਕੇ ਨਹੀਂ ਗਿਆ ਗੱਡੀ ਤੇ ਜਾਂ ਕੰਮ ਨਹੀਂ ਗਿਆ?
ਜੱਗ ਜੱਗੀ ਅੱਜ ਨਾ ਗੱਡੀ ਨਹੀਂ ਲੈ ਕੇ ਗਿਆ ਹੈਗਾ ਕੰਮ ਤੇ, ਉਹ ਅੱਜ ਦੋਸਤ ਨਾਲ ਚਲਾ ਗਿਆ ਗੱਡੀ 'ਚ।
ਅੱਛਾ, ਮੈਂ ਤਾਂ ਕਿਹਾ ਸ਼ਾਇਦ ਘਰੇ ਹੀ ਹੈ, ਗੱਡੀ ਖੜੀ ਹੈ।
ਹਾਂ। ਨਹੀਂ ਨਹੀਂ, ਉਹ ਕਹਿੰਦਾ ਮੰਮੀ ਅੱਜ ਮੈਂ ਕਹਿੰਦਾ ਦੋਸਤ ਦੇ ਨਾਲ ਗੱਡੀ 'ਚ ਚਲੇ ਜਾਣਾ ਆ, ਮੈਂ ਗੱਡੀ ਕੀ ਕਰਨੀ ਲਿਜਾ ਕੇ, ਤਾਂ ਘਰੇ ਖੜੀ ਆ।
ਹਾਂ, ਚਲੋ ਹੁਣ ਤਾਂ ਠੀਕ ਹੈ।
ਹਾਂ, ਠੀਕ ਹੈ।
ਚਲੋ।
ਹਾਂਜੀ। ਆ ਲੈ ਪੁੱਤ, ਚਾਹ ਬਣਾ ਲਾ।
ਨਹੀਂ ਭੈਣ, ਚਾਹ ਨਹੀਂ ਪੀਣੀ ਮੈਂ।
ਕਿਉਂ?
ਚਾਹ ਮੈਨੂੰ ਮਨਾ, ਨਹੀਂ ਮੈਂ ਚਾਹ ਨਹੀਂ ਪੀਣੀ।
ਜਾ ਪੁੱਤ, ਕੁਝ ਹੋਰ ਬਣਾ ਲਾ ਫਿਰ।
ਚਾਹ ਨਹੀਂ ਪੀਣੀ।
ਹਾਂਜੀ।
ਠੀਕ ਹੈ। ਗਰਮੀ ਇੰਨੀ ਹੈ।
ਗਰਮੀ ਤਾਂ ਹੈਗੀ ਆ ਗਰਮੀ।
ਹਾਂ, ਤੇ ਚਾਹ ਫਿਰ ਪੀਤੀ ਨਹੀਂ ਜਾਂਦੀ ਹੈ।
ਹੋਰ ਮਾਸੀ ਜੀ, ਘਰੇ ਠੀਕ ਆ ਸਾਰਾ ਕੁਛ?
ਸਭ ਠੀਕ ਠਾਕ ਹੈ।
ਚਲੋ ਵਧੀਆ।
ਤੁਸੀਂ ਸੁਣਾਓ ਆਪਣਾ।
ਠੀਕ ਹੈ ਜੀ, ਵਧੀਆ ਬਸ ਸਭ ਕੁਛ।
ਚੱਲ ਵਧੀਆ ਰਹੋ,
ਹਾਂਜੀ।
ਸ਼ੁਕਰ, ਸਭ ਠੀਕ ਰਹਿਣ।
ਤਾਂ ਹੈ। ਹੋਰ ਤੁਹਾਡੀਆਂ ਸਿਹਤਾਂ ਠੀਕ ਨੇ?
ਚੱਲੀ ਜਾਣਾ ਸਿਹਤਾਂ ਨੂੰ ਹੁਣ।
ਹਾਂਜੀ, ਉਹ ਤਾਂ ਹੈ।
ਭੈਣ, ਨੂੰਹ ਤਾਂ ਤੇਰੀ ਵਧੀਆ, ਸਿਆਣੀ ਲੱਗਦੀ ਹੈ, ਵਧੀਆ।
ਚੁੱਪ ਹੀ ਭਲੀ ਆ। ਆਪਣਾ ਝੱਗਾ ਚੱਕੋ, ਆਪਣਾ ਹੀ ਢਿੱਡ ਨੰਗਾ।
ਕਿਉਂ, ਕੀ ਹੋਇਆ?
ਬਸ ਤੂੰ ਰਹਿਣ ਦੇ।
ਮੇਰੀ ਆਂਦਾ ਵੀ ਆਈ ਹਾਲ। ਮੈਂ ਨਾ ਘਰੋਂ ਥੋੜੀ ਜਿਹੀ ਖਿਜੀ ਨਿਕਲੀ, ਮੈਂ ਕਿਹਾ ਚੱਲ ਦੋ ਦਿਨ ਮੈਂ ਤੇਰੇ ਕੋਲ ਲਾ ਆਉਂਦੀ ਆ। ਇੱਥੇ ਆ ਕੇ ਵੀ ਆਈ, ਇਹ ਖਿਜੂਗੀ ਤਾਂ ਨਹੀਂ ਕਿਧਰੇ ਮੇਰੇ ਆਏ ਤੇ?
ਨਹੀਂ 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 ਨਹੀਂ, ਏਦਾਂ ਦੀ ਕੋਈ ਗੱਲ ਨਹੀਂ, ਐ ਨਹੀਂ ਖਿੱਚਦੀ।
ਹਾਂ,
ਨਹੀਂ, ਤੂੰ ਰਹਿ ਇੱਥੇ, ਏਦਾਂ ਦੀ ਕੋਈ ਗੱਲ ਨਹੀਂ।
ਮੈਂ ਕਿਹਾ ਸ਼ਾਇਦ ਖਿਜੇ ਤੇ।
ਨਹੀਂ ਨਹੀਂ,
ਊਂ ਵੇਖਣ ਨੂੰ ਨਹੀਂ ਲੱਗਦੀ, ਵੇਖਣ ਨੂੰ ਤਾਂ ਐਂ ਵਧੀਆ ਲੱਗਦੀ ਹੈ।
ਹੋਰ ਏਦਾਂ ਦੇਖਣ ਨੂੰ ਤਾਂ ਬਹੁਤ ਕੁਝ ਦਿਖਾਉਂਦੀਆਂ ਆ।
ਅੱਛਾ, ਦੇਖੀ ਸਾਰਿਆਂ ਪਾਸੇ ਇਹੀ ਹਾਲ ਏ।
ਹੋਰ ਇਹ ਹਵਾ ਹੀ ਝੁੱਲੀ ਆ।
ਹਾਂ,
ਹਾਂ, ਅੱਜ ਕੱਲ੍ਹ ਘਰ ਘਰ ਦੀ ਕਹਾਣੀ ਆ।
ਬੰਦਾ ਸੋਚਦਾ ਕੀ ਹੈ ਤੇ ਕੀ।
ਚਲੋ, ਟਾਈਮ ਤਾਂ ਕੱਟਣਾ ਹੀ ਆ ਨਾ।
ਓਏ ਉਹੀ ਤਾਂ ਗੱਲ ਹੈ ਨਾ, ਆਪ ਚੁੱਪ ਕਰਕੇ ਟਾਈਮ ਕੱਟਣਾ।
ਤੇ ਹੁਣ ਕੀ ਕਰੀਏ?
ਕੀ ਕਰੀਏ, ਬਾਹਰ ਗੱਲ ਕਰੀਏ ਤੇ ਤਾਂ ਉਹ ਹੋ ਜਾਂਦਾ ਹੈ।
ਉਹ ਤਾਂ ਹੈ ਹੀ।
ਇਹਦੇ ਨਾਲੋਂ ਕਈ ਤਾਂ ਆਪ ਹੀ ਚੁੱਪ ਕਰ ਲਓ, ਆਪਣਾ ਹੀ ਮੂੰਹ ਬੰਦ ਕਰ ਲਓ।
ਚੁੱਪ ਕਰਕੇ ਟਾਈਮ ਕੱਟਦੇ ਆ
ਹਾਂ।
ਅੱਜ ਕੱਲ੍ਹ।
ਜੇ ਮੈਂ ਤਾਂ ਕਹਿੰਦੀ ਆ ਮੈਂ ਚਲੀ ਜਾਂਦੀ ਆ।
ਉਹ ਨਹੀਂ ਨਹੀਂ ਭੈਣ, ਤੂੰ ਏਦਾਂ ਦੀ ਕਾਹਦੀ ਟੈਨਸ਼ਨ ਲੈਨੀ? ਤੂੰ ਚੁੱਪ ਕਰਕੇ ਰਹਿ। ਨਾਲੇ ਪ੍ਰੀਤੀ ਨੇ ਆਣਾ ਅੱਜ, ਉਹਨੂੰ ਮਿਲ ਕੇ ਜਾਈ। ਅਜੇ ਦੋ ਦਿਨ ਰਹਿ, ਉਹਨੇ ਵੀ ਰਹਿਣਾ ਦੋ ਦਿਨ।
ਪ੍ਰੀਤੀ ਨੇ ਹੁਣ ਆਉਣਾ?
ਹਾਂ, ਉਹ ਏਦਾਂ।
ਛੁੱਟੀਆਂ ਤੇ ਖਤਮ ਹੋਣ ਲੱਗੀਆਂ ਨੇ।
ਪਤਾ ਕੀ ਆ, ਉਹਦੀ ਨਾ ਨਨਾਣ ਆਈ ਓ ਸੀਗੀ।
ਅੱਛਾ।
ਤੇ ਉਹ ਤਾਂ ਨਹੀਂ ਆਈ ਹੈਗੀ, ਉਹ ਨਾ ਆਪਣੇ ਘਰ ਨੂੰ ਪਹਿਲਾਂ ਪਹਿਲ ਦਿੰਦੀ ਆ। ਪਹਿਲਾਂ ਹੁਣ ਉਹਦੀ ਨਨਾਣ ਜਾਊਗੀ ਤਾਂ ਉਹ ਆਊਗੀ ਇੱਥੇ ਨੂੰ।
ਅੱਛਾ।
ਹਾਂ, ਇਸ ਕਰਕੇ ਉਹ ਆਪਣੇ ਘਰ ਦਾ ਬਹੁਤ ਧਿਆਨ ਰੱਖਦੀ ਆ। ਪਹਿਲਾਂ ਘਰਦਿਆਂ ਨੂੰ ਪਹਿਲ ਦਿੰਦੀ ਆ ਤਾਂ ਆਉਂਦੀ ਆ, ਵੀ ਐ ਨਹੀਂ ਆਉਂਦੀ ਹੈਗੀ।
ਚਲ ਇਹ ਵੀ ਵਧੀਆ।
ਹਾਂ।
ਆਪਣੀ ਧੀ ਦੀ ਸ਼ਾਬਾਸ਼ੀ ਲੈਂਦੀ ਹੈ।
ਹਾਂ ਹਾਂ।
ਹਨਾ।
ਹੋਰ।
ਕੀ ਗੱਲ ਮੰਮੀ ਜੀ, ਮੈਂ ਧਿਆਨ ਨਹੀਂ ਰੱਖਦੀ ਹੈਗੀ ਘਰ ਦਾ?
ਮੈਂ ਤੈਨੂੰ ਕਿਹੜੀ ਗੱਲ ਕਹੀ ਆ? ਮੈਂ ਤਾਂ ਕੋਈ ਗੱਲ ਕਹੀ ਨਹੀਂ ਤੈਨੂੰ।
ਤੁਸੀਂ ਕਈਆਂ ਨੇ ਗੱਲ, ਮੈਂ ਨਾ ਸਮਝ ਤਾਂ ਨਹੀਂ ਹੈਗੀ, ਇੰਨਾ ਕੁ ਤਾਂ ਸਮਝਦੀ ਹਾਂ, ਮੈਂ ਤਾਂ ਦਿਲ ਦੀਆਂ ਬੁੱਝ ਲੈਂਦੀ ਆ।
ਮੈਂ ਤਾਂ ਕੁੜੀ ਦੀ ਗੱਲ ਕੀਤੀ ਆ, ਮੈਂ ਤਾਂ ਤੈਨੂੰ ਕੋਈ ਗੱਲ ਹੀ ਨਹੀਂ ਕੀਤੀ।
ਤੁਸੀਂ ਤਾਂ ਆਪਣੀ ਧੀ ਨੂੰ ਸੁਣਾਉਂਦੇ ਹੋ, ਮੈਂ ਤਾਂ ਤੁਹਾਨੂੰ ਮੇਰੇ 'ਚ ਤਾਂ ਤੁਹਾਨੂੰ ਕੁਝ ਦੀਂਦਾ ਹੀ ਨਹੀਂ ਹੈਗਾ। ਮੈਂ ਕੋਈ ਕੰਮ ਨਹੀਂ ਕਰਦੀ ਘਰ ਦਾ, ਕੁਝ ਕਰਦੀ ਨਹੀਂ, ਜਾਂ ਰੋਟੀ ਪਾਣੀ ਨਹੀਂ ਪੁੱਛਦੀ, ਜਾਂ ਹੈਗੇ ਨੂੰ ਨਹੀਂ ਪੁੱਛਦੀ?
ਨਹੀਂ, ਮੈਂ ਤੇਰੇ ਨਾਲ ਏਦਾਂ ਦੀ ਕਿਹੜੀ ਗੱਲ ਕਰ ਦਿੱਤੀ ਆ ਜਿਹੜੀ ਤੂੰ ਮੇਰੀ ਧੀ ਦੇ ਮਗਰ ਪਈ ਰਹਿੰਦੀ ਹੱਥ ਧੋ ਕੇ?
ਮੈਂ ਸਭ ਜਾਣਦੀ ਆ।
ਮੇਰੀ ਮੇਰੀ ਧੀ ਦੀ ਮੈਂ ਗੱਲ ਕੀਤੀ ਕਿ ਚੰਗੀ ਮਾੜੀ, ਤਾਂ ਮੈਂ ਤੈਨੂੰ ਕੋਈ ਵੀ ਨਹੀਂ ਕਹਿੰਦੀ ਅੱਜ ਤੱਕ।
ਸੁਣਾ ਤਾਂ ਮੈਨੂੰ ਰਹੇ ਹੋ ਨਾ ਤੁਸੀਂ।
ਤੂੰ ਹਰ ਗੱਲ ਦਾ ਮਤਲਬ ਪੁੱਠਾ ਨਾ ਕੱਢਿਆ ਕਰ।
ਪੁੱਠਾ ਨਹੀਂ ਕੱਢਿਆ ਮੈਂ, ਮਤਲਬ ਸਿੱਧਾ ਹੀ ਕੱਢਦੀ ਹੁੰਨੀ ਆ।
ਹਾਂ, ਜੇ ਮੈਂ ਕੋਈ ਸਿੱਧ ਸੁਭਾਅ ਵੀ ਗੱਲ ਕਰਦੀ, ਉਹ ਵੀ ਤੂੰ ਆਪਣੇ ਤੇ ਲੈ ਜਾਂਦੀ ਆ।
ਮੈਨੂੰ ਸਭ ਜਾਣਦੀ ਆ ਤੁਹਾਡੀਆਂ ਸੁਣਾ ਸੁਣਾ ਕੇ ਗੱਲਾਂ ਸੁਣਾ ਸੁਣਾ ਕੇ ਤੁਸੀਂ ਗੱਲਾਂ ਕਰਦੇ ਹੋ ਮੈਨੂੰ।
ਹਰ ਗੱਲ ਦਾ ਤੂੰ ਲੜਾਈ ਦਾ ਮੁੱਦਾ ਬਣਾ ਕੇ ਰੱਖਦੀ ਆ। ਮੇਰੀ ਇਹ ਆਦਤ ਨਹੀਂ ਹੈ ਕਿ ਮੈਂ ਕਿਸੇ ਨੂੰ ਸੁਣਾ ਕੇ ਗੱਲ ਕਰਨਾ। ਮੇਰੀ ਇਹ ਆਦਤ ਆ, ਮੈਂ ਜਿਹੜੀ ਗੱਲ ਕਹਿਣੀ ਮੈਂ ਮੂੰਹ ਤੇ ਕਹਿੰਦੀ ਆ, ਮੈਂ ਪਿੱਠ ਪਿੱਛੇ ਨਹੀਂ ਕਹਿੰਦੀ।
ਨਹੀਂ, ਸਿੱਧੀ ਤਾਂ ਤੁਹਾਡੀ ਕਹਿੰਦੇ ਹੀ ਨਹੀਂ, ਮੈਂ ਤੁਹਾਨੂੰ ਵੀ ਜਾਣਦੀ ਆ।
ਤੂੰ ਜੋ ਮਰਜ਼ੀ ਸਮਝ ਲੈ, ਤੈਨੂੰ ਸਮਝਾਇਆ ਤਾਂ ਕੋਈ ਸਮਝਣ ਦਾ ਫਾਇਦਾ ਕੋਈ ਨਹੀਂ। ਤੂੰ ਤਾਂ ਹਰ ਗੱਲ ਨੂੰ ਪੁੱਠੀ ਪਾਉਣਾ, ਜਿੱਧਰ ਨੂੰ ਮਰਜ਼ੀ ਲੈ ਜਾ।
ਚਲੋ ਠੀਕ ਹੈ, ਮੈਂ ਜਾਂਦੀ ਹਾਂ।
ਜਦ ਦੇਖੋ ਲੜਨੇ ਨੂੰ ਮੂੰਹ ਧਰ ਲੈਂਦੀ, ਮੂੰਹ ਕਰ ਲੈਂਦੀ ਕਰਨ ਨੂੰ।
ਭੈਣ ਇੰਨਾ ਕਰਦੀ ਹੈ, ਇੰਨਾ ਬੋਲ ਬੁਲਾਰਾ ਹੈ।
ਹੁਣ ਤੇਰੇ ਸਾਹਮਣੇ ਹੀ ਆ ਭੈਣ, ਹੁਣ ਮੈਂ ਕੀ ਗੱਲ ਕੀ ਕੀਤੀ ਆ ਤੇ ਲੈ ਕਿੱਧਰ ਨੂੰ ਗਈ ਆ, ਦੇਖ ਲੈ।
ਭੈਣੇ ਤੇ ਬੜਾ ਔਖਾ ਏ।
ਤੇ ਕੀ ਕੀਤਾ ਜਾਵੇ ਹੁਣ?
ਮੈਂ ਤਾਂ ਆਪ ਡਰਦੀ ਆ, ਮੈਂ ਤਾਂ ਕਹਿੰਦੀ ਹਾਂ ਚਲੀ ਜਾਵਾਂ, ਐਵੇਂ ਮੇਰੇ ਕਰਕੇ ਨਾ ਤੁਹਾਡੇ ਘਰੇ ਕੋਈ ਗੱਲ ਹੋਵੇ।
ਨਹੀਂ ਨਹੀਂ, ਏਦਾਂ ਦੀ ਨਹੀਂ ਕੋਈ ਗੱਲ ਹੈਗੀ, ਤੂੰ ਨਹੀਂ ਕਿਤੇ ਵੀ ਜਾਣਾ, ਤੂੰ ਰਹਿ ਇੱਥੇ ਹੁਣ ਕੁੜੀ ਨਾਲ, ਮੈਂ ਦੋ ਦਿਨ ਰਹਿ ਇੱਥੇ।
ਹਾਂ, ਐਵੇਂ ਗੁੱਸਾ ਕਰੂਗੀ ਫਿਰ ਕੋਈ ਗੱਲ ਹੋ ਗਈ।
ਲੈ, ਉਹਦੇ ਗੁੱਸੇ ਕਰਨ ਨੂੰ ਕੋਈ ਨੀ, ਤੂੰ ਏਦਾਂ ਨਹੀਂ ਗੁੱਸਾ ਕਰਦੀ ਹੈਗੀ, ਤੁਹਾਡਾ ਥੋੜੀ ਕੋਈ ਗੁੱਸਾ ਆ। ਉਹ ਐਵੇਂ ਇਹਦੀ ਤਾਂ ਆਦਤ ਬਣੀ ਹੋਈ ਨਿੱਕੀ ਨਿੱਕੀ ਗੱਲ ਨੂੰ ਵਧਾਉਣਾ।
ਵਾਓ, ਮੇਰੀ ਮਾਸੀ, ਹਾਏ ਹਾਏ।
ਹਾਏ ਹਾਏ, ਹੋਰ ਪ੍ਰੀਤੀ, ਠੀਕ ਆ?
ਮਾਸੀ ਸਤਿ ਸ਼੍ਰੀ ਅਕਾਲ।
ਬੜੀ ਦੇਰ ਬਾਅਦ ਮਿਲੀ ਆ ਹੈ। ਹੋਰ ਠੀਕ ਆ? ਹਾਏ ਮੈਂ ਮਰ ਹੋਰ ਸੁਣਾ, ਹੋਰ ਸਭ ਠੀਕ ਠਾਕ ਆ ਪ੍ਰੀਤੀ?
ਹਾਂਜੀ,
ਠੀਕ ਹੈ ਜੀ, ਠੀਕ ਹੈ। ਘਰ ਪਰਿਵਾਰ ਸਭ ਠੀਕ ਆ?
ਤੁਸੀਂ ਦੱਸੋ? ਵਧੀਆ ਜੀ ਵਧੀਆ।
ਚੱਲ ਸ਼ੁਕਰ ਆ।
ਸਤਿ ਸ਼੍ਰੀ ਅਕਾਲ ਮੰਮੀ। ਹੋਰ ਠੀਕ ਹੋ? ਹੋਰ ਸੁਣਾਓ ਕਿੱਦਾਂ?
ਕਿੰਨੀ ਦੇਰ ਬਾਅਦ ਮਿਲੀ ਹੈ ਮੈਨੂੰ।
ਹੋਰ ਆਏ ਮਾਸੀ, ਕਿੰਨੀ ਦੇਰ ਬਾਅਦ ਤੁਸੀਂ ਮਿਲੇ ਹੋ।
ਹਾਂ,
ਸਹੀ ਗੱਲ ਆ, ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਮੈਨੂੰ ਤੇ ਆਪ ਖੁਸ਼ੀ ਹੋਈ ਤੈਨੂੰ ਦੇ ਕੇ। ਮੈਨੂੰ ਕਹਿੰਦੇ ਵੀ ਰੁਕ ਜਾ, ਜਾਈ ਨਾ, ਮੈਂ ਤੇ ਜਾਂਦੀ ਸੀ। ਕਹਿੰਦੇ ਨਹੀਂ, ਪ੍ਰੀਤੀ ਨੇ ਆਣਾ, ਤੇ ਮੈਂ ਕਿਹਾ ਚੱਲ ਮਿਲ ਕੇ ਜਾਨੀ।
ਪਰ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਮੈਨੂੰ ਕਹਾ ਮਾਸੀ ਮਿਲੂਗੀ। ਮੰਮੀ, ਤੁਸੀਂ ਵੀ ਨੀ ਦੱਸਿਆ।
ਇਹ ਵੀ ਆ ਥੋੜਾ ਟਾਈਮ ਪਹਿਲਾਂ ਹੀ ਆਈ ਆ।
ਮੈਂ ਵੀ
ਅੱਛਾ, ਦਿਲ ਮਾਸੀਆਂ ਵੀ ਤਾਂ ਹਨਾ ਮਾਵਾਂ ਹੀ ਹੁੰਦੀਆਂ ਨੇ।
ਹਾਂ।
ਮਾਮਾ ਜੀ
ਥੋੜਾ ਥੋੜਾ ਯਾਦ ਆ ਮੈਨੂੰ ਤੁਹਾਡੇ ਵਿਆਹ ਦਾ, ਬੜਾ ਪਿਆਰ ਕਰਦੇ ਹੁੰਦੇ ਸੀ, ਮੈਂ ਰਹਿਣ ਆਉਂਦੀ ਸੀ ਜਦੋਂ, ਤੇ ਮਾਵਾਂ ਹੀ ਹੁੰਦੀਆਂ ਨੇ ਮਾਸੀਆਂ ਵੀ।
ਛੋਟੀ ਸੀ। ਬਿਲਕੁਲ ਬਿਲਕੁਲ।
ਬਹੁਤ ਖੁਸ਼ੀ ਹੋਈ।
ਸਮਾਂ ਵੇਖ ਲੈ ਕਿਵੇਂ ਲੰਘ ਗਿਆ।
ਹਾਂਜੀ, ਸਹੀ ਗੱਲ ਹੈ ਮਾਸੀ ਜੀ। ਹੋਰ ਕਿੱਦਾਂ ਘਰੇ ਸਾਰੇ?
ਬਸ ਤੈਨੂੰ ਮਿਲ ਕੇ ਬਹੁਤ ਵਧੀਆ ਲੱਗਿਆ, ਬਹੁਤ ਖੁਸ਼ੀ ਹੋਈ।
ਹੋਰ ਭਾਬੀ ਠੀਕ ਨੇ?
ਹਾਂ, ਸਭ ਠੀਕ ਠਾਕ।
ਬਹੁਤ ਬਿਜੀ ਰਹਿੰਦੇ ਹੋ।
ਬਸ ਜਦੋਂ ਆਨੇ ਆ ਤੂੰ ਨੀ ਮਿਲਦੀ। ਹੁਣ ਅੱਜ ਮੈਂ ਆਈ ਸੀ, ਪਤਾ ਲੱਗਿਆ ਤਾਂ ਮੈਂ ਕਿਹਾ ਚੱਲ ਫਿਰ ਹੁਣ ਰੁਕ ਕੇ ਜਾਂਦੀ ਆ, ਮਿਲ ਕੇ ਜਾਂਦੀ ਆ।
ਇਹ ਮੈਨੂੰ ਤਾਂ ਲੱਗਦਾ ਤੁਸੀਂ ਅਹ ਲੋਕੀ ਕਹਿੰਦੇ ਹੁੰਦੇ ਨੇ ਵੀ ਵਿਆਹ ਕੇ ਮੁੰਡੇ ਵਿਆਹ ਕੇ ਵਿਹਲੇ ਹੋ ਜਾਂਦੀਆਂ ਨੇ, ਪਰ ਤੁਸੀਂ ਤਾਂ ਬਿਜੀ ਹੋ ਗਏ।
ਵਿਹਲੇ ਨਹੀਂ ਹੋਇਆ ਜਾਂਦਾ, ਇਹ ਤੇ ਗੱਲਾਂ ਹੀ ਨੇ।
ਅੱਛਾ,
ਵਿਹਲੇ ਨਹੀਂ ਹੋਇਆ ਜਾਂਦਾ, ਬੰਦਾ ਜ਼ਿੰਮੇਵਾਰੀ 'ਚ ਫਸਦਾ ਏ ਸਗੋਂ।
ਪਰ ਮੰਮੀ ਤਾਂ ਸਾਡੇ ਵਿਹਲੇ ਨੇ।
ਹਾਂ, ਮੰਮੀ ਤਾਂ ਬਹੁਤ ਵਿਹਲੀ ਆ।
ਹਾਂ, ਵਿਹਲੇ ਨੇ।
ਮੰਮੀ ਬਿਲਕੁਲ ਵਿਹਲੀ।
ਹਾਂ,
ਹਾਂ।
ਹੋਰ ਕਿੱਦਾਂ ਮੰਮੀ?
ਠੀਕ ਆ ਤੇ ਤੂੰ ਸੁਣਾ?
ਠੀਕ ਆ। ਭਾਬੀ ਕਿੱਥੇ ਆ?
ਭਾਬੀ ਹੁਣੀ ਅੰਦਰ ਹੀ ਕਿਤੇ ਪੈ ਪੂ ਗਈ ਹੋਣੀ।
ਪਤਾ ਨਹੀਂ ਸੀ ਭਾਬੀ ਨੂੰ ਵੀ ਆਉਣਾ।
ਆ ਗਈ ਆ ਪਾਣੀ ਲੈ ਕੇ।
ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਭਾਬੀ ਠੀਕ ਹੋ?
ਹਾਂਜੀ ਹਾਂਜੀ, ਤੁਸੀਂ ਦੱਸੋ ਠੀਕ ਹੋ?
ਹਾਂਜੀ।
ਪਾਣੀ ਲਓ। ਹੋਰ ਘਰੇ ਠੀਕ ਨੇ?
ਹਾਂਜੀ ਵਧੀਆ, ਠੀਕ ਠਾਕ। ਤੁਸੀਂ ਦੱਸੋ?
ਵਧੀਆ ਵਧੀਆ।
ਵੀਰੇ ਠੀਕ ਆ?
ਹਾਂਜੀ ਹਾਂਜੀ, ਵਧੀਆ। ਗਏ ਹੋਏ ਆ ਕੰਮ।
ਹੋਰ ਮਾਸੀ ਤੁਸੀਂ ਦੱਸੋ ਆਪਣੀ।
ਬਸ ਸਭ ਵਧੀਆ, ਸਭ ਵਧੀਆ।
ਮਾਸੜ ਜੀ ਕਿੱਦਾਂ ਨੇ? ਬਦਲ ਗਏ ਕਿ ਉਦਾਂ ਦੇ ਹੀ ਨੇ?
ਬਸ ਠੀਕ ਨੇ, ਵਧੀਆ ਨੇ।
ਅੱਛਾ, ਨਾਲ ਹੀ ਲੈ ਕੇ ਆਏ ਮਾਸੜ ਜੀ ਨੂੰ?
ਹਾਂ, ਲੈ ਫਿਰ ਮੈਂ ਕਿਹਾ ਦੋ ਦਿਨ ਮੈਂ ਰਹਿ ਕੇ ਆਨੀ ਆ, ਫਿਰ ਉਹਨਾਂ ਕੋਲ ਕਿੱਥੇ ਰਿਹਾ ਜਾਂਦਾ।
ਕਿਉਂ, ਮਾਸੜ ਜੀ ਵੀ ਰਹਿ ਲੈਂਦੇ?
ਨਹੀਂ ਨਹੀਂ, ਉਹ ਨਹੀਂ ਰਹਿੰਦੇ। ਫਿਰ ਮੈਂ ਕਿਹਾ ਚੱਲ ਮੈਂ ਦੋ ਦਿਨ ਲਾਣੇ ਆ ਤੇ ਮੈਂ ਜਾ ਆਨੀ ਆ, ਮਿਲ ਆਨੀ ਆ ਭੈਣ ਨੂੰ, ਕਹਿੰਦੇ ਮਿਲਿਆ।
ਚਲੋ ਗਾਹ ਮੈਨੂੰ ਵੀ ਮਿਲਣਾ ਸੀ।
ਦੇਖ ਲੈ, ਬਾਪੂ ਨੇ ਮਿਲਾਣਾ ਸੀ, ਵਾਹਿਗੁਰੂ ਦੀ ਕਿਰਪਾ ਹੋ ਗਈ।
ਸਹੀ ਗੱਲ ਆ।
ਬਹੁਤ ਚੰਗਾ ਲੱਗਿਆ।
ਤੁਸੀਂ ਬੜੇ ਚੁੱਪ ਚੁੱਪ।
ਮੈਂ ਕਿਹਾ ਹੁਣ ਮਾਸੀ ਤੇ ਭਾਣਜੀ ਦੋਨੋਂ ਇੱਕ ਦੂਸਰੇ ਵਿੱਚ ਖੁੱਭ ਗਈਆਂ, ਮਾਂ ਨੂੰ ਮੈਂ ਕਿਹਾ ਭੁੱਲ ਗਈ ਆ, ਹੁਣ ਮਾਸੀ ਮਾਸੀ ਕਹਿੰਦੀ ਪਈ ਆ।
ਹਾਏ ਹਾਏ, ਮਾਂ ਕਿੱਥੇ ਭੁੱਲੀ ਜਾਂਦੀ ਆ।
ਤੇ ਮੈਂ ਕਿਹਾ ਹੁਣ ਲੱਗੀਆਂ ਤੇ ਲੱਗੀਆਂ ਰਹਿਣ, ਮੈਂ ਤਾਂ ਅੱਗੇ ਤੁਹਾਡਾ ਮੂੰਹ ਦੇਖਦੀ, ਹੁਣ ਮਾਸੀ ਭਾਣਜੀ ਲੱਗੀਆਂ ਲੱਗੀਆਂ ਰਹਿਣ, ਮਾਸੀ ਮਿਲੀਆਂ ਇੱਕ ਦੂਜੇ ਨੂੰ, ਹਾਸਾ ਮਜ਼ਾਕ ਕਰਦੀਆਂ ਕਰੀ ਜਾਂਦੇ।
ਹਾਂ।
ਐ ਮੰਮੀ, ਤੁਸੀਂ ਤਾਂ ਮੈਨੂੰ ਮਹੀਨੇ ਦੋ ਮਹੀਨੇ ਬਾਅਦ ਮਿਲ ਲੈਂਦੇ ਹੋ, ਮਾਸੀ ਤਾਂ ਬਹੁਤ ਦੇਰ ਬਾਅਦ ਮਿਲੀ ਆ।
ਹਾਂ, ਇਹ ਤਾਂ ਗੱਲ ਹੈਗੀ ਆ।
ਮਾਸੀ ਮਾਸੀ ਹੋਈ।
ਭੈਣ ਹਾਂ।
ਮਾਸੀ ਤਾਂ ਮਾਸੀ ਆ ਪੁੱਤ, ਹਾਂ।
ਹੋਰ ਮੈਨੂੰ ਤਾਂ ਇਹ ਹੋ ਜਾਂਦਾ ਵੀ ਅੱਗੇ ਅੱਗੇ ਬੱਚਿਆਂ ਨੂੰ ਮਾਸੀ ਆ ਭੂਆ ਦੇ ਰਿਸ਼ਤੇ ਪਤਾ ਹੀ ਨਹੀਂ ਹੋਣਾ।
ਪਤਾ ਹੀ ਨਹੀਂ।
ਹਨਾ?
ਹਾਂ।
ਹੁਣ ਕਿੱਥੇ ਰਿਸ਼ਤੇ ਰਹਿ ਗਏ ਆ?
ਪਹਿਲੇ ਮਤਲਬ ਪਿਆਰ ਕਿੱਥੇ ਜੋ ਆਪਣੇ ਵਿੱਚ ਸੀਗਾ, ਉਹ ਕਿੱਥੇ ਹੁਣ।
ਹਾਂਜੀ, ਬਸ ਹੁਣ ਤਾਂ ਆਂਟੀ ਰਹਿ ਗਈ, ਅੰਕਲ ਰਹਿ ਗਿਆ, ਨਾ ਮਾਸੀ ਰਹੀ, ਨਾ ਮਾਸੜ ਰਿਹਾ, ਨਾ ਭੂਆ ਰਹੀ, ਨਾ ਫੁੱਫੜ ਰਿਹਾ,
ਅੰਕਲ ਰਹਿ ਗਏ। ਹਾਂ, ਹੁਣ ਸਾ-
ਹਾਂ, ਬਸ
ਰਹਿ ਗਏ ਆਂਟੀ ਅੰਕਲ।
ਹਾਂ, ਸਾਰੇ ਰਿਸ਼ਤੇ ਆਂਟੀ ਅੰਕਲ ਵਿੱਚ ਹੀ।
ਅਸਲ ਤਾਂ ਛੋਟੇ ਛੋਟੇ ਰਿਸ਼ਤੇ ਰਹਿ ਗਏ ਆ, ਛੋਟੇ ਛੋਟੇ ਰਿਸ਼ਤੇ ਰਹਿ ਗਏ।
ਹਾਂਜੀ। ਹੋਰ ਨਮਿਕਾ ਜੀ?
ਨਵੀਂ ਤਾਜੀ ਬਸ ਵਧੀਆ ਲੱਗਿਆ।
ਕੀ ਗੱਲ ਮੰਮੀ, ਭਾਬੀ ਬਾਹਰ ਨਹੀਂ ਆਉਂਦੀ?
ਪੈ ਗਈ ਹੋਣੀ ਕਿਤੇ ਅੰਦਰ ਜਾ ਕੇ, ਪਤਾ ਨਹੀਂ।
ਐਦਾਂ ਥੋੜੀ ਹੁੰਦਾ, ਸੌਣਾ ਹੀ ਉਹਨਾਂ ਨੇ। ਇਹ ਨਹੀਂ ਹੈਗਾ ਵੀ ਦੀਦੀ ਆਈ ਆ, ਮੈਂ ਤਾਂ ਰੋਜ਼ ਆਣਾ।
ਚੱਲ ਕੋਈ ਨੀ ਪੁੱਤ, ਛੱਡ।
ਛੱਡ ਨਹੀਂ, ਮਨ ਨੂੰ ਦੁੱਖ ਤਾਂ ਲੱਗਦਾ ਹੀ ਆ, ਫਿਰ ਵੀ ਭਾਬੀ ਦਾ ਫਰਜ਼ ਬਣਦਾ ਚਲੋ ਵੀ ਪਾਣੀ ਦੇ ਕੇ ਫਿਰ ਚਲੇ ਗਏ।
ਚੱਲ ਕੋਈ ਨੀ, ਜੋ ਕਰਦੀ ਕਰੀ ਜਾਣ, ਅਸੀਂ ਹੁਣ ਪਤਾ ਨੀ ਕੀ ਕਹਿਣਾ, ਚੁੱਪ ਜੀ ਭਲਾ ਹੈ। ਹੋਰ ਕੀ।
ਚਲੋ ਫਿਰ ਵੀ ਭਾਬੀ ਨੂੰ ਮਾੜਾ ਮੋਟਾ ਇਹ ਕਿਹੜਾ, ਚਲੋ ਮਾਸੀ ਵੀ ਆਪਣੀ ਨੇ, ਇਹਨਾਂ ਨੂੰ ਦੁੱਖ ਤਾਂ ਮਾਸੀ ਲੱਗਦਾ ਹੀ ਆ, ਹੈਨਾ?
ਹਾਂ, ਇਹ ਤੇ ਹੈਗਾ ਹੀ ਹੈ ਵੀ ਘਰ ਚ ਧੀ ਆਵੇ ਤੇ ਫਿਰ ਧੀ ਨੂੰ ਤਾਂ ਸਾਰੇ ਵਧੀਆ ਦਿਸਣੇ ਚਾਹੀਦੇ ਆ, ਰਾਜੀ ਖੁਸ਼ੀ, ਫਿਰ ਕੀ ਹੋ ਸਕਦੇ ਆ।
ਕੀ ਕਹਿਣਾ ਫਿਰ ਹੁਣ, ਸਾਰਾ ਕੁਝ
ਹੈਨਾ।
ਚਲੋ ਕੋਈ ਨਾ।
ਦਿਸਦਾ ਹੀ ਹੈ, ਇੱਕ ਚੁੱਪ ਸੌ ਨੂੰ ਹਰਾਵੇ।
ਨਹੀਂ, ਤੁਸੀਂ ਹੁਣ ਫੇਰ ਦੀਦੀ ਕੋਲ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ ਮੇਰੀਆਂ ਬੁਰਾਈਆਂ ਕਰਨੀਆਂ। ਕੀ ਗੱਲ, ਪੁੱਛਦੀ ਨਹੀਂ ਇਹਨਾਂ ਨੂੰ ਐ?
ਮੈਂ ਕੀ ਗੱਲ ਕੀਤੀ ਹੈ?
ਉਹ ਨਹੀਂ ਭਾਬੀ, ਉਹ ਤਾਂ ਮੈਂ ਕਿਹਾ ਵੀ ਭਾਬੀ ਕਿੱਥੇ ਆ, ਮੈਂ ਕਿਹਾ ਰੋਜ਼ ਆਨੀ ਆ, ਤੇ ਤੁਸੀਂ ਅੰਦਰ ਜਾ ਕੇ ਬੈਠ ਗਏ ਹੋ ਦੱਸ।
ਦੀਦੀ, ਹੁਣ ਤਾਂ ਤੁਹਾਡਾ ਘਰ ਉਹ ਆ, ਹੁਣ ਤਾਂ ਵਿਆਹ ਤਾਂ ਸਾਰਾ ਕੁਝ ਕਰਤਾ ਤੁਹਾਡਾ, ਤੁਸੀਂ ਉੱਥੇ ਰਹੋ।
ਭਾਬੀ, ਮੈਂ ਕਿਹਾ ਰੋਜ਼ ਆਨੀ ਆ, ਮਹੀਨੇ ਦੋ ਮਹੀਨੇ ਬਾਅਦ ਆਈਦਾ, ਠੀਕ ਆ, ਘਰ ਤਾਂ ਮੇਰਾ ਉਹੀ ਆ, ਮੰਨ ਲਿਆ, ਪਰ ਪੇਕੇ ਧੀਆਂ ਦੇ ਘਰ ਨਹੀਂ ਹੁੰਦੇ? ਜੇ ਵਿਆਹ ਧੀਆਂ ਤਾਂ ਘਰੋਂ ਕੱਢ ਧੀਆਂ।
ਮੈਂ ਤਾਂ ਉਵੇਂ ਕਹਿੰਦੀ ਨਹੀਂ, ਮੈਂ ਤਾਂ ਇਹ ਕਿਹਾ ਵੀ ਹੁਣ ਤਾਂ ਤੁਹਾਡਾ ਘਰ ਉਹੀ ਆ ਨਾ।
ਤੇ ਫਿਰ ਮੈਂ ਕਿਹੜਾ ਭਾਬੀ ਉਰੇ ਆ ਕੇ ਰਹਿਣ ਲੱਗੀ ਆ, ਮੈਂ ਚਲੀ ਹੋ ਜਾਣਾ, ਅੱਜ ਆਈ ਆ, ਸੌ ਲਿਓ ਜਾਣਾ ਸੋਣਾ।
ਉਹ ਮੈਂ ਸੌਂ ਹੀ ਲੈਣਾ ਵਾ।
ਫੇਰ ਏਦਾਂ ਥੋੜੀ ਹੁੰਦਾ ਏ ਵੀ ਘਰੇ ਧੀ ਆਵੇ ਤਾਂ ਤੁਸੀਂ ਜਾ ਕੇ ਪੈ ਜਾਓ। ਮੈਂ ਕਿਹੜਾ ਰੋਜ਼ ਤੁਰੀ ਰਹਿੰਦੀ ਆ ਇੱਥੇ।
ਤੇ ਮੈਂ ਕਿਹੜਾ ਕਿਹਾ ਰੋਜ਼ ਤੁਰੇ ਰਹਿੰਦੇ ਹੋ, ਮੈਂ ਤਾਂ ਉਹ ਗੱਲ ਕੀਤੀ ਤਾਂ ਕੀ ਹੋ ਗਿਆ ਜੇ ਮੈਂ ਪੈ ਗਈ, ਮੰਮੀ ਤਾਂ ਜਦ ਹੀ ਸ਼ੁਰੂ ਹੋ ਗਏ।
ਮੰਮੀ ਨੇ ਕੀ ਕਹਿਤਾ ਤੁਹਾਨੂੰ? ਮੰਮੀ ਨੇ ਤਾਂ ਕੁਛ ਕਿਹਾ ਹੀ ਨਹੀਂ, ਉਹਨਾਂ ਨੇ ਤਾਂ ਇਹ ਕਿਹਾ ਵੀ ਕੋਈ ਗੱਲ ਨਹੀਂ ਪਈ ਆ, ਹੋਰ ਤਾਂ ਉਹਨਾਂ ਨੇ ਤੁਹਾਨੂੰ ਕੁਛ ਕਿਹਾ ਨਹੀਂ।
ਹੁਣ ਤਾਂ ਜਾਣਦੀ ਹਾਂ।
ਜਦੋਂ ਵੀ ਮੈਂ ਭਾਬੀ ਉਰੇ ਆਉਂਦੀ ਹਾਂ, ਤੁਹਾਡੀਆਂ ਬਸ ਇਹੀ ਗੱਲਾਂ।
ਹੁਣ ਤੁਹਾਨੂੰ ਕੀ ਲੱਗਦਾ ਮੈਂ ਜਾਣ ਕੇ ਕਲੇਸ਼ ਪਾਉਂਦੀ ਆ?
ਧੀ ਪੁੱਤ, ਧੀ ਕਦੀ ਆਈ ਆ, ਹੁਣ ਆਈ ਆ, ਇੰਜ ਨਹੀਂ।
ਮਾਸੀ, ਮੈਂ ਸਭ ਜਾਣਦੀ ਹਾਂ, ਦੋਨੋਂ ਮਾਵਾਂ ਧੀਆਂ ਇੱਕੋ ਜਿਹੀਆਂ ਹੀ ਨੇ।
ਇੱਕੋ ਚਲੋ ਠੀਕ ਆ, ਮੈਂ ਆਪਣੀ ਮਾਂ ਮਾਵਾਂ ਧੀਆਂ ਇੱਕੋ ਜਿਹੀਆਂ ਹੁੰਦੀਆਂ ਨੇ, ਮਾਵਾਂ ਤੇ
ਮਾਵਾਂ ਧੀਆਂ ਤੁਸੀਂ ਉਹ ਨੂੰਹ ਸੱਸ ਘਰ ਚ ਜੋ ਹੈ ਮਰਜ਼ੀ ਲੜੋ, ਜਿੰਨੇ ਚਿਰ ਪਿਆਰ ਨਾਲ।
ਨਹੀਂ, ਇੱਕ ਵਾਰੀ ਵਿਆਹ ਤਾਂ ਇੱਧਰ ਸਾਰਾ ਕੁਝ ਦੇਤਾ, ਇੱਕ ਇੱਕ ਸਮਾਨ ਦਿੱਤਾ ਤੁਹਾਨੂੰ, ਹਰ ਇੱਕ ਚੀਜ਼ ਦਿੱਤੀ ਆ, ਫੇਰ ਇੱਥੇ ਕੀ ਕਰਨਾ ਵਾ?
ਅੱਛਾ, ਮੇਰੇ ਵਿਆਹ 'ਚ ਸਭ ਕੁਝ ਦਿੱਤਾ ਤੇ ਤੁਹਾਨੂੰ ਕੁਝ ਨਹੀਂ ਦਿੱਤਾ? ਮੇਰੇ ਨਾਲ ਤਾਂ ਵੱਧ ਗਹਿਣੇ ਪਾਏ ਨੇ ਤੁਹਾਨੂੰ।
ਨਹੀਂ, ਹੁਣ ਤੁਸੀਂ ਮੈਨੂੰ ਗਹਿਣਿਆਂ ਦਾ ਵੀ ਤਾਨਾ ਮਾਰਤਾ ਵਾ।
ਮੈਂ ਤਾਨਾ ਨਹੀਂ ਮਾਰਦੀ ਭਾਬੀ, ਤੁਸੀਂ ਗੱਲ ਕੀਤੀ ਆ, ਮੈਂ ਤਾਂ ਕਿਹਾ। ਤੁਸੀਂ ਕਿਹਾ ਵੀ ਇੱਕ ਇੱਕ ਚੀਜ਼ ਦੇਤੀ, ਤੁਹਾਨੂੰ ਨਹੀਂ ਕੁਝ ਦਿੱਤਾ।
ਤਾਂ ਮੈਨੂੰ ਸੁਣਾਇਆ, ਹੁਣ ਤੁਸੀਂ ਚਾਹੁੰਦੇ ਕਿ ਹੁਣ ਤੁਸੀਂ ਹਿੱਸਾ ਲੈਣਾ, ਇੱਕ ਮਕਾਨ ਰਹਿ ਗਿਆ, ਉਹਦੇ 'ਚ ਵੀ ਤੁਸੀਂ ਹਿੱਸਾ ਭਾਲਦੇ ਹੋ?
ਭਾਬੀ ਜੀ, ਹਿੱਸਾ ਨਹੀਂ ਭਾਲਦੀ ਅਸੀਂ, ਕੁਝ ਨਹੀਂ ਮੰਗਦੇ ਤੁਹਾਡੇ ਤੋਂ। ਧੀਆਂ ਇੱਕ ਮਾਣ ਮੰਗ- ਮੰਗਦੀਆਂ ਹੁੰਦੀਆਂ ਨੇ, ਸਨਮਾਨ ਮੰਗਦੀਆਂ ਨੇ, ਧੀਆਂ ਕੁਝ ਨਹੀਂ ਮੰਗਦੀਆਂ।
ਕਿਉਂ, ਤੁਹਾਨੂੰ ਮੈਂ ਆਇਆਂ ਨੂੰ ਪੁੱਛਦੀ ਨਹੀਂ?
ਕਿੰਨਾ ਕੁ ਪੁੱਛਦੇ ਹੋ, ਦੇਖ ਹੀ ਰਹੀ ਹਾਂ। ਕਦੀ ਫੋਨ ਕਰਕੇ ਕਿਹਾ ਦੀਦੀ ਆ ਜਾ? ਮੰਮੀ ਫੋਨ ਕਰੇ ਨਾ ਕਰੇ।
ਆਪ ਹੀ ਤੁਰੇ ਆਉਂਦੇ ਹੋ, ਤੁਸੀਂ ਆਪ ਹੀ ਤੁਰੇ ਆਉਂਦੇ ਹੋ, ਤੁਹਾਨੂੰ ਫੋਨ ਕਰਨ ਦੀ ਲੋੜ ਹੀ ਨਹੀਂ ਪੈਂਦੀ।
ਕਿੰਨਾ ਕੁ ਤੁਰਿਆ ਨਹੀਂ ਆ?
ਮਹੀਨੇ 'ਚ ਹਰ ਮਹੀਨੇ ਤਾਂ ਤੁਸੀਂ ਗੇੜਾ ਲਾ ਲੈਂਦੇ ਹੋ।
ਨਹੀਂ, ਫਿਰ ਪੇਕੇ ਘਰੇ ਧੀਆਂ ਦਾ ਆਉਣ ਦਾ ਕੋਈ ਫਰਜ਼ ਨਹੀਂ ਬਣਦਾ?
ਇਹ ਥੋੜੀ ਨਾ ਹੁਣ ਦੂਏ ਤੀਏ ਦਿਨ ਹੀ ਆ ਜਾਓ।
ਤੁਸੀਂ ਨਹੀਂ ਜਾਂਦੇ ਪੇਕੇ?
ਮੈਂ ਕਿੱਥੇ ਜਾਂਦੀ ਹਾਂ, ਮੈਂ ਨਹੀਂ ਜਾਂਦੀ ਹੈਗੀ।
ਆਹ, ਰਹਿਣ ਦੋ ਭਾਬੀ, ਜਦ ਵੀ ਮੈਂ ਫੋਨ ਕਰਦੀ ਹਾਂ ਤੁਸੀਂ ਗਏ ਹੁੰਦੇ ਹੋ।
ਅੱਛਾ, ਫਿਰ ਮਤਲਬ ਕਿ ਪੂਰੀਆਂ ਚੁਗਲੀਆਂ ਹੁੰਦੀਆਂ ਨੇ।
ਚੁਗਲੀਆਂ ਨਹੀਂ ਹੁੰਦੀਆਂ, ਜਦੋਂ ਮੈਂ ਮੰਮੀ ਨੂੰ ਫੋਨ ਕਰਦੀ ਹਾਂ, ਮੈਂ ਤੁਹਾਡੇ ਬਾਰੇ ਵੀ ਪੁੱਛਦੀ ਹਾਂ ਵੀ ਭਾਬੀ ਠੀਕ ਆ, ਕੀ ਕਰਦੇ ਨੇ ਭਾਬੀ।
ਹਾਂ, ਫਿਰ ਨਾ ਦੱਸਣ ਪੇਕੇ ਗਈ ਆ, ਫਿਰ ਮਾਂ ਦੱਸਦੀ ਆ ਧੀ ਨੂੰ, ਤਾਂ ਹੀ ਧੀ ਨੇ ਮੈਨੂੰ ਹੁਣ ਕਹਿ ਤਾ।
ਇਹ ਗੱਲਾਂ ਸਹੀ ਨਹੀਂ ਹੈਗੀਆਂ ਭਾਬੀ ਜੀ ਤੁਹਾਡੀਆਂ, ਏਦਾਂ ਨਹੀਂ ਹੁੰਦਾ ਹੈਗਾ ਜਿਵੇਂ ਤੁਸੀਂ ਕਰਦੇ।
ਸਹੀ ਨੇ। ਜਿਹੋ ਜੀ ਮਾਂ ਉਹ ਜੀ ਧੀ, ਜਿਹੇ ਜਿਹੇ ਆਲੇ ਉਹ ਜਿਹੇ ਕੁੱਜੇ।
ਧੀਆਂ ਮਾਵਾਂ ਵਰਗੀ ਹੁੰਦੀਆਂ ਨੇ, ਧੀਆਂ ਮਾਵਾਂ ਵਰਗੀਆਂ ਹੀ ਹੁੰਦੀਆਂ ਨੇ।
ਪੁੱਤ ਧੀਆਂ ਘਰੇ ਆਈਆਂ ਨੇ।
ਹਾਂ ਠੀਕ ਆ, ਮੈਂ ਮੇਰੇ ਤੋਂ ਨਹੀਂ ਹੁੰਦੀ ਬਹਿਸ ਹੁੰਦੀ, ਮੈਂ ਚੱਲੀ ਆਂ ਆਪਣੇ ਪੇਕੇ ਦੋ ਦਿਨ ਰਹਿਣ।
ਧੀਆਂ ਦੇ ਦਿਲ ਨਹੀਂ ਦੁਖਾਈ ਦੇ। ਪੁੱਤ ਧੀਆਂ ਘਰੇ ਆਈਆਂ, ਧੀਆਂ ਦੇ ਦਿਲ ਨਹੀਂ ਦੁਖਾਈ ਦੇ।
ਇਹ ਕੀ ਗੱਲ ਮੰਮੀ?
ਆ ਦੇਖ ਲਿਆ, ਆਹ ਹੀ ਕੁਛ ਪੁੱਤ ਹੁੰਦਾ ਮੇਰੇ ਨਾਲ ਰੋਜ਼, ਕੀ ਦੱਸਾਂ ਮੈਂ ਇਹ।
ਕੀ ਆ, ਕਦੀ ਕਦੀ ਮਾਸੀ ਆਨੀ ਆ, ਜਦ ਵੀ ਆਨੀ ਇਹਨਾਂ ਦਾ ਇੱਥੇ ਹੀ ਕਲੇਸ਼।
ਇਹੀ ਕਰਕੇ ਪੁੱਤ ਮੈਂ ਬੋਲਦੀ ਨਹੀਂ।
ਘਰ 'ਚ ਧੀਆਂ ਦੀ ਬੇਕਦਰੀ ਨਹੀਂ ਹੋਣੀ ਚਾਹੀਦੀ।
ਕਹਿੰਦੇ ਹੁੰਦੇ ਇੱਕ ਚੁੱਪ ਸੌ ਨੂੰ ਸੌ ਸੁੱਖ, ਇੰਨਾ ਬਿਹਤਰ ਆ ਨਾ।
ਪਰ ਮੰਮੀ ਕਦੋਂ ਤੱਕ ਚੁੱਪ ਰਹੀਏ ਅਸੀਂ? ਮੈਂ ਕਦੀ ਕੁਛ ਮੰਗਿਆ ਮਾਸੀ ਜੀ? ਮੈਂ ਕਦੀ ਇਹਨਾਂ ਤੋਂ ਕੁਛ ਨਹੀਂ ਮੰਗਿਆ, ਠੀਕ ਆ? ਇੱਕ ਪਿਆਰ ਆ, ਉਹ ਵੀ ਨੀ ਇਹਨਾਂ ਤੋਂ ਦਿੱਤਾ ਜਾਂਦਾ। ਅੱਜ ਤੱਕ ਕਦੀ ਭਾਬੀ ਨੇ ਫੋਨ ਕਰਕੇ ਨਹੀਂ ਕਿਹਾ ਵੀ ਦੀਦੀ ਇੰਨਾ ਟਾਈਮ ਹੋ ਗਿਆ, ਤੂੰ ਅੱਜ ਆਈ ਨਹੀਂ। ਮੰਮੀ ਕਰਨ ਨਾ ਕਰਨ।
ਪੁੱਤ ਦੇਖ, ਜਿੰਨੀ ਦੇਰ ਤਾਂ ਮੈਂ ਬੈਠੀ ਹਾਂ ਉਨੀ ਦੇਰ ਤੁਸੀਂ ਜੀਤ ਸੱਦ ਕੇ ਆਓ, ਤੁਹਾਨੂੰ ਕੋਈ ਰੋਕ ਟੋਕ ਨਹੀਂ ਹੈਗੀ। ਮੇਰੇ ਤੋਂ ਬਾਅਦ ਤੁਹਾਨੂੰ ਚੰਗੀ ਤਰ੍ਹਾਂ ਬੁਲਾਉਣਗੇ ਤੁਸੀਂ ਆਇਓ, ਜੇ ਨਹੀਂ ਤੁਹਾਨੂੰ ਚੰਗੀ ਤਰ੍ਹਾਂ ਬੁਲਾਉਣਗੇ ਤੁਸੀਂ ਨਾ ਆਇਓ, ਆਪਣੇ ਘਰ ਰਾਜੀ ਖੁਸ਼ੀ ਰਹੋ।
ਨਹੀਂ ਮੰਮੀ, ਚਲੋ ਠੀਕ ਆ, ਤੁਸੀਂ ਜੋ ਕਹਿੰਦੇ ਠੀਕ ਆ, ਪਰ ਕੀ ਪੇਕੇ ਮਾਵਾਂ ਨਾਲ ਹੀ ਨੇ? ਮਾਂ ਪਿਓ ਨਾਲ ਹੀ ਪੇਕੇ ਨੇ?
ਫਿਰ ਪੁੱਤ ਹੁਣ ਦੱਸ, ਮੈਂ ਤਾਂ ਤੈਨੂੰ ਦੀਦਾ ਹੀ ਆ ਨਾ ਅੱਖਾਂ ਮੂਹਰੇ ਸਭ ਕੁਛ।
ਭੈਣ, ਧੀ ਕਦੋਂ ਕਿੰਨੀ ਚਿਰ ਬਾਅਦ ਆਈ ਹੈ ਘਰ 'ਚ, ਇਹ ਨਹੀਂ ਹੋਣਾ ਚਾਹੀਦਾ, ਧੀਆਂ ਦੀ ਬੇਕਦਰੀ ਨਹੀਂ ਹੋਣੀ ਚਾਹੀਦੀ।
ਕੀ ਕੀਤਾ ਜਾਵੇ?
ਚਲੋ
ਮੈਂ ਚੱਲੀ ਆ, ਠੀਕ ਆ।
ਕੀ ਗੱਲ- ਭਾਬੀ ਜੀ, ਇਹ ਕਿਹੜੀ ਗੱਲ ਦਾ?
ਗੱਲ ਸੁਣ।
ਹਾਂ,
ਦੇਖ ਲਓ, ਦੇਖ ਲਓ ਮਾਸੀ, ਹੁਣ ਏਦਾਂ ਕੀਤਾ। ਅਸੀਂ ਤਾਂ ਭਾਬੀ ਨੂੰ ਕੁਛ ਨਹੀਂ ਕਿਹਾ, ਚੁੱਪ ਕਰਕੇ ਚਲੇ ਗਏ ਨੇ।
ਹੁਣ ਜਿਹੜੀ ਭੈਣ ਸਿੱਧ ਸੁਭਾਅ ਕੋਈ ਗੱਲ ਹੁੰਦੀ ਹੈ ਨਾ, ਉਹਦਾ ਪੁੱਠਾ ਮਤਲਬ ਕੱਢ ਲੈਂਦੀ ਹੈ।
ਨਹੀਂ।
ਭੈਣ ਅੱਗੇ ਦਾ ਤੇ ਚਲੋ ਮੈਨੂੰ ਨਹੀਂ ਪਤਾ, ਅੱਜ ਤਾਂ ਉਹ ਵਿਚਾਰੀ ਮੈਨੂੰ ਅਸੀਂ ਕਿੰਨੀ ਦੇਰ ਬਾਅਦ ਮਿਲੀਆਂ ਵਾ ਹੈ, ਉਹਦੇ ਨਾਲ ਵੀ ਇੰਨੀ ਬੇਕਦਰੀ ਕਰਦੀ, ਮੈਂ ਤਾਂ ਪਰੇਸ਼ਾਨ ਹੋ ਗਈ ਆ।
ਫੇਰ ਇਹਨੂੰ ਫੇਰ ਮੈਂ ਆਪਣਾ ਤਾਂ ਹਜੇ ਦੁੱਖ ਦੱਸਦੀ ਨਹੀਂ ਹੈਗੀ, ਜੇ ਮੇਰੀ ਕੁੜੀ ਨਾਲ ਇੰਨਾ ਕਰਦੀ ਫਿਰ ਮੇਰੀਆਂ ਵੀ ਅੰਦਰਾਂ ਦੁਖਦੀਆਂ।
ਧੀਆਂ ਨੇ ਜਾਣਾ ਕਿੱਥੇ ਆ?
ਮੈਨੂੰ ਵੀ ਦੁੱਖ ਤਕਲੀਫ ਹੁੰਦੀ ਆ।
ਕਿੱਥੇ ਜਾਣਾ ਧੀਆਂ ਨੇ?
ਪਰ ਮੈਂ ਦੇਖ ਲਿਆ ਮਾਸੀ ਜੀ, ਮੈਂ ਸੁਣਦੀ ਸੀਗੀ ਵੀ ਪੇਕੇ ਮਾਂ ਪਿਓ ਨਾਲ ਹੁੰਦੇ ਨੇ। ਵਾਕਈ ਜੇ ਭਾਈ ਭਰਜਾਈ ਚੰਗੇ ਨਹੀਂ ਨਾ ਹੈਗੇ ਤਾਂ ਮਾਂ ਬਾਪ ਤੱਕ ਹੀ ਨਹੀਂ ਪੇਕੇ। ਜੇ ਭਾਈ ਭਰਜਾਈ ਚੰਗੇ ਨੇ ਤਾਂ ਧੀਆਂ ਦੇ ਸਦਾ ਲਈ ਪੇਕੇ ਨੇ, ਨਹੀਂ ਤਾਂ ਨਹੀਂ।